ਨਮਸਕਾਰ, ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ arvinder singh bhatti। ਪਹਿਲਾਂ ਪੇਸ਼ ਨੇ ਚੋਣਵੀਆਂ ਖਬਰਾਂ।
ਜਦੋਂ ਤੁਸੀਂ ਕਰਦੇ ਹੁੰਦੇ ਸੀ ਮੀਡੀਆ, ਉਦੋਂ ਵੀ ਇਸ ਤਰ੍ਹਾਂ ਪ੍ਰਭਾਵ ਹੁੰਦਾ ਸੀ ਸਰਕਾਰਾਂ ਦਾ ਕਿ ਜਿਹੜੀ ਸਰਕਾਰ ਆਈ ਉਹਨੇ ਮੀਡੀਆ ਸਾਰਾ ਹੀ ਮੱਲ ਲਿਆ?
ਹੁਣ ਤੇ ਕੰਮ ਬਹੁਤ ਹੀ ਖਰਾਬ ਹੋ ਗਿਆ। ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਚੌਥਾ ਥੰਮ, ਹੁਣ ਉਹ ਮੇਰੇ ਖਿਆਲ ਕਹਾਵਤ ਬਦਲ ਦੇਣੀ ਚਾਹੀਦੀ ਹੈ। ਹੁਣ ਚੌਥਾ ਥੰਮ ਨਹੀਂ ਰਹਿ ਗਿਆ।
ਨਹੀਂ ਰਹਿ ਗਿਆ। ਪੁਰਾਣੀਆਂ ਚੀਜ਼ਾਂ ਬਹੁਤ ਯਾਦ ਕਰਦੇ ਆ।
ਦੂਰਦਰਸ਼ਨ ਵੀ ਚੱਲਦਾ ਰਿਹਾ ਤੇ ਫਿਲਮਾਂ ਅੱਜ ਤੱਕ ਮੇਰੇ ਖਿਆਲ 54 punjabi ਫਿਲਮਾਂ ਹੁਣ ਕਰ ਚੁੱਕਾ।
ਜੀ। ਜੀ ਜੀ।
ਲੇਟੈਸਟ ਐਨੀਮਲ ਫਿਲਮ ਸਾਰਿਆਂ ਨੇ ਦੇਖੀ ਹੈ, ਉਹਦੇ 'ਚ ਰਣਬੀਰ ਦਾ ਚਾਚਾ ਸੀ ਮੈਂ।
ਜੀ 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 ਜੀ।
ਨਿਊਜ਼ ਨੂੰ ਨਿਊਜ਼ ਦੇ ਹਿਸਾਬ ਨਾਲ ਸਿਰਫ ਪ੍ਰੈਜ਼ੈਂਟ ਕਰਨਾ ਹੁੰਦਾ, ਉਹ 'ਚ ਕੋਈ ਵਾਧਾ ਘਾਟਾ ਨਹੀਂ ਹੋਣਾ ਚਾਹੀਦਾ।
ਹਾਂਜੀ ਹਾਂਜੀ ਹਾਂ ਹਾਂਜੀ।
ਇਸ ਨਾਲ ਹੀ ਖਬਰਾਂ ਦਾ ਇਹ ਬੁਲੇਟਿਨ ਖਤਮ ਹੋਇਆ। ਨਮਸਕਾਰ। ਹੁਣ ਟਿਊਨ ਤੁਸੀਂ ਵੀ ਜ਼ਿਆਦਾ ਮੂੰਹ ਨਾਲ।
ਸਤਿ ਸ਼੍ਰੀ ਅਕਾਲ ਪਿਆਰੇ ਦਰਸ਼ਕੋ, ਤੁਸੀਂ ਦੇਖ ਰਹੇ ਹੋ 5AAB TV AUSTRALIA ਤੇ ਪੋਡਕਾਸਟ ਸੀਰੀਜ਼ ਦੇ ਵਿੱਚ ਆਪਣਾ ਅਗਲਾ ਐਪੀਸੋਡ ਲੈ ਕੇ ਮੈਂ ਨਵ ਸਰਕਾਰੀਆ ਦੁਬਾਰਾ ਇੱਕ ਵਾਰੀ ਤੁਹਾਡੇ ਫੇਰ ਰੂਬਰੂ। ਪ੍ਰੋਗਰਾਮ ਗੱਲ ਤੇ ਹੱਲ, ਜਿਹਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਔਰ ਹਮੇਸ਼ਾ ਜਿਹੜਾ ਮੈਨੂੰ ਫੀਡਬੈਕ ਦਿੰਦੇ ਰਹਿੰਦੇ ਹੋ, ਤੇ ਉਹਦੇ ਵਿੱਚ ਆਪਣਾ ਨਵਾਂ ਜਿਹੜਾ ਇੱਕ ਐਪੀਸੋਡ ਲੈ ਕੇ, ਜਿਸ ਤਰ੍ਹਾਂ ਮੈਂ ਪ੍ਰਾਪਰਟੀ ਦੀਆਂ ਵੀ ਕਾਫੀ ਸਾਰੀਆਂ ਗੱਲਾਂ ਬਾਤਾਂ ਕਰਦਾ ਔਰ ਜਦੋਂ ਵੀ ਜਿਹੜੇ ਸਮਾਜਿਕ ਚਿੰਤਨ ਦੇ ਵਿੱਚ ਜਦੋਂ ਮੇਰੇ ਕੋਲ ਚੰਗੇ ਚਿਹਰੇ ਆਉਂਦੇ ਆ, ਜਦੋਂ ਜਿਨ੍ਹਾਂ ਦੀ ਕੋਈ ਪ੍ਰਾਪਤੀ ਹੈਗੀ ਆ ਸਮਾਜ ਦੇ ਵਿੱਚ ਔਰ ਜਿਨ੍ਹਾਂ ਨੇ ਪੰਜਾਬ ਲਈ ਜਾਂ ਪੰਜਾਬੀਅਤ ਲਈ ਕੰਮ ਕੀਤਾ, ਤਾਂ ਮੈਂ ਤੁਹਾਡੇ ਹਮੇਸ਼ਾ ਜਿਹੜਾ ਰੂਬਰੂ ਕਰਾਉਣਾ। ਅੱਜ ਮੇਰੇ ਕੋਲ ਪੰਜਾਬ ਤੋਂ ਸੀਨੀਅਰ ਪੱਤਰਕਾਰ ਸਰਦਾਰ arvinder singh bhatti ਜੀ, ਜਿਹੜੇ ਜਲੰਧਰ ਦੂਰਦਰਸ਼ਨ 'ਤੇ ਬਹੁਤ ਲੰਬਾ ਸਮਾਂ ਸਾਡੇ ਬਚਪਨ ਵੇਲੇ ਤੋਂ ਜਿਨ੍ਹਾਂ ਨੇ ਜਿਹੜਾ ਵਾ ਸੀਨੀਅਰ ਜਿਹੜੇ ਨਿਊਜ਼ ਰੀਡਰ ਰਹੇ ਆ, 5AAB TV ਜਿਹੜਾ ਵਾ ਪੰਜਾਬ ਦੇ ਵਿੱਚ ਅਤੇ ਕੈਨੇਡਾ ਦੇ ਵਿੱਚ, ਉਹਦੇ ਨਾਲ ਵੀ 2-2.5 ਸਾਲ ਇਹਨਾਂ ਨੇ ਜਿਹੜਾ ਬਹੁਤ ਬਖੂਬੀ ਜਿਹੜਾ ਕੰਮ ਕੀਤਾ ਵਾ ਪੱਤਰਕਾਰੀ ਦੇ ਤੌਰ 'ਤੇ, ਔਰ punjabi ਫਿਲਮਾਂ ਦੇ ਵਿੱਚ ਜਿੱਥੇ ਵੀ punjabi ਸੱਭਿਆਚਾਰ ਦੇ ਵਿੱਚ ਇਹਨਾਂ ਦੀ ਜਿਹੜੀ ਆ ਜ਼ਰੂਰਤ ਰਹੀ ਆ, ਉੱਥੇ ਇਹਨਾਂ ਨੇ ਆਪਣਾ ਬਣਦਾ ਯੋਗਦਾਨ ਪਾਇਆ। ਸੋ ਸਰਦਾਰ ਸਾਹਿਬ, ਮੈਂ ਬਹੁਤ ਬਹੁਤ ਤੁਹਾਡਾ ਸਵਾਗਤ ਕਰਦਾ 5AAB TV AUSTRALIA 'ਤੇ।
Thank you ਜੀ, thank you very much Nav ji. ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਅੱਜ ਆਪਣੇ ਸਟੂਡੀਓ ਸੱਦਿਆ ਤੇ ਆਪਾਂ ਇਹ ਗੱਲਬਾਤ ਕਰ ਰਹੇ ਹਾਂ।
ਹਾਂਜੀ, ਬਹੁਤ ਤੁਹਾਡਾ ਜਿਹੜਾ ਸ਼ੁਕਰੀਆ। ਜਦੋਂ ਮੇਰੇ ਕੁਰਸੀ ਦੇ ਉਹ ਪਾਸੇ ਜਦੋਂ ਵੀ ਕੋਈ ਇਹੋ ਜਿਹੀ ਸ਼ਖਸੀਅਤ ਹੁੰਦੀ ਆ ਜਿਹੜੀ ਆਪਣੇ ਆਪ ਦੇ ਵਿੱਚ ਜਿਹਨੇ ਬਹੁਤ ਸਾਰੇ ਲੋਕਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ, ਇੱਕ ਉਮਰ ਗੁਜ਼ਾਰੀ ਆ, ਸਵਾਲ ਜਵਾਬ ਕਰਦੇ ਆ, ਤੇ ਥੋੜ੍ਹਾ ਜਿਹਾ ਮੈਂ ਉਦੋਂ ਨਰਵਸ ਵੀ ਹੋ ਜਾਂਦਾ, ਤੇ ਆਪਣਾ ਜਿੰਨਾ ਵੀ ਕੋਈ ਕਿਹਾ ਸੁਣਿਆ ਮਾਫ।
ਜੀ ਜੀ। ਨਹੀਂ ਨਹੀਂ, ਨਰਵਸ ਕਿਉਂ ਨਹੀਂ, you are ਨਹੀਂ ਨਹੀਂ
ਮੈਂ ਅੱਜ ਆਪਾਂ ਜਿਹੜੀਆਂ ਸਰੋਤਿਆਂ ਦੇ ਨਾਲ ਜਿਹੜੀਆਂ ਪੋਡਕਾਸਟ ਦੇ ਵਿੱਚ ਹਮੇਸ਼ਾ ਬਾਕੀ ਨਾਲੋਂ ਮੇਰੀ ਕੋਸ਼ਿਸ਼ ਹੁੰਦੀ ਆ ਬਾਕੀ ਪੋਡਕਾਸਟ ਨਾਲੋਂ, ਇੰਟਰਵਿਊਜ਼ ਦੇ ਨਾਲੋਂ ਵੱਖਰੀ ਗੱਲਬਾਤ ਕਰਨ ਦੀ।
ਜੀ, ਹਟ ਕੇ ਜੀ
ਤੇ ਮੇਰੀ ਅੱਜ ਦੀ ਜਿਹੜੀ ਮੇਨ ਮੈਂ ਤੁਹਾਨੂੰ ਇੱਥੇ ਬੁਲਾਇਆ, ਇੱਕ ਤੇ ਆਪਾਂ ਪੱਤਰਕਾਰਤਾ ਬਾਰੇ ਗੱਲ ਕਰਨੀ ਆ ਕਿ ਜਿਹੜੀ ਹੁਣ ਦੀ ਪੱਤਰਕਾਰਤਾ ਤੇ ਇੱਕ ਉਹ ਵੇਲਾ ਸੀ ਜਦੋਂ ਸਾਡੇ ਸਿਰਫ ਟੀਵੀ ਐਂਟੈਨੇ 'ਤੇ ਦੋ ਚੈਨਲ ਚੱਲਦੇ ਸੀ, ਇੱਕ ਜਲੰਧਰ ਦੂਰਦਰਸ਼ਨ ਹੋ ਗਿਆ ਤੇ ਇੱਕ ਪੀਟੀਵੀ, ਸਿਰਫ ਦੋ ਚੱਲਦੇ ਸੀ।
ਜੀ, ਜੀ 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 ਜੀ, ਤੇ ਪਾਕਿਸਤਾਨ ਪੀਟੀਵੀ ਜੀ
ਬੜਾ ਮਨ ਨੂੰ ਜਿਹੜਾ ਭਾਜੀ ਸਕੂਨ ਸੀ, ਸ਼ਾਂਤੀ ਸੀ। ਸ਼ਾਮਾਂ ਨੂੰ 7, 7:30 ਵਜੇ ਪਤਾ ਲੱਗਦਾ ਸੀ ਵੀ ਕੀ ਹੋ ਰਿਹਾ, ਤੋਂ 6-7 ਖਬਰਾਂ ਚੰਗੀਆਂ ਹੁੰਦੀਆਂ ਸੀ, ਇੱਕ ਮਾੜੀ ਖਬਰ ਆ ਜਾਂਦੀ ਸੀ ਪਰ ਉਹ ਵੀ ਪਚਾ ਲਈ ਜਾਂਦੀ ਸੀ।
ਜੀ ਜੀ, ਹੂੰ ਹੂੰ ਹੂੰ
ਹੁਣ ਹੱਥਾਂ 'ਚ ਮੋਬਾਇਲ ਆ, ਸੋਰਸਿੰਗ ਬਹੁਤ ਆ,
ਜੀ।
ਪਤਾ ਹੀ ਨਹੀਂ ਕਿੰਨੇ ਕੁ ਚੈਨਲ ਆ।
ਜੀ।
ਜਿਹੜੇ ਤੇ ਅਦਾਰੇ ਬਣੇ ਹੋਏ ਆ, ਜਿਹੜੇ ਤੇ ਚੈਨਲ ਨੇ, ਜਿਹੜੇ ਮਤਲਬ ਚੱਲਦੇ ਆ ਕੇਬਲ ਟੀਵੀ ਤੇ ਜਾਂ ਜਿਹੜੇ ਪੀਟੀ ਜਿਹੜੇ ਬਾਕਸ ਆ ਉਹਨਾਂ ਤੇ ਚੱਲਦੇ ਆ, ਉਹ ਤੇ ਅਲੱਗ ਹੋ ਗਏ, ਤੇ ਜਿਹੜੇ ਨਾਰਮਲੀ ਜਿਹੜਾ ਹਰ ਇੱਕ ਨੇ ਆਪਣਾ ਇੱਕ ਮੋਬਾਈਲ ਤੇ ਇੱਕ ਮਾਈਕ ਲੈ ਕੇ ਬਣ ਗਿਆ ਪੱਤਰਕਾਰ।
ਜੀ ਜੀ
ਸੋ ਉਹ ਇਸ ਵੇਲੇ ਜਦੋਂ ਵੇਖੀਦਾ, ਸਵੇਰੇ ਉੱਠੀਦਾ, ਬੜਾ ਮੂਡ ਫਰੈਸ਼ ਹੁੰਦਾ।
ਜੀ।
ਸਵੇਰੇ ਜਿਹੜੀ ਸਾਨੂੰ ਜਾਣਨ ਦੀ ਲੋੜ ਹੀ ਨਹੀਂ ਹੈਗੀ ਖਬਰ ਕਿ ਮਤਲਬ ਕਿਸੇ ਮੁਲਕ ਦੇ ਵਿੱਚ ਇਸ ਵੇਲੇ ਕੀ ਹੋਣ ਡਿਆ, ਤੇ ਉਹ ਆਣ ਕੇ ਨਾ ਬੜਾ ਮਨ ਨੂੰ ਜਿਹੜਾ ਹਾਂ ਤੇ ਉਹ ਖਬਰ ਬੜਾ ਆਪਣਾ ਭੱਟੀ ਸਾਹਿਬ ਪ੍ਰਭਾਵ ਪਾਉਂਦੀ ਹੈ।
ਜੀ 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 ਉਹ ਠੋਸੀ ਜਾਂਦੀ ਸਾਡੇ ਤੇ। ਜੀ। ਜੀ।
ਸੋ ਕੀ ਫਰਕ ਕੀ ਮਹਿਸੂਸ ਕਰਦੇ ਹੋ ਜਦੋਂ ਤੁਸੀਂ ਇੰਨਾ ਲੰਬਾ ਸਮਾਂ ਉਦੋਂ ਦੇ ਸਮੇਂ ਦੇ ਵਿੱਚ ਤੇ ਹੁਣ ਦੇ ਸਮੇਂ ਦੇ ਵਿੱਚ ਜਿਹੜੀ ਪੱਤਰਕਾਰਤਾ ਤੁਸੀਂ ਕੀ ਦੇਖਦੇ ਹੋ?
ਨਵ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਾਂਗਾ ਮੈਂ ਕਿ ਤੁਸੀਂ ਮੈਨੂੰ ਉਹ ਪੁਰਾਣਾ ਸਮਾਂ ਯਾਦ ਕਰਵਾਇਆ, ਕਿਉਂਕਿ ਵਾਕਈ ਅਸੀਂ ਜਲੰਧਰ ਦੂਰਦਰਸ਼ਨ ਤੇ ਖਬਰਾਂ ਪੜ੍ਹਦੇ ਸੀ ਤੇ ਉਧਰ ਪੀਟੀਵੀ ਹੁੰਦਾ ਸੀ।
ਹਾਂਜੀ।
ਜਲੰਧਰ ਦੂਰਦਰਸ਼ਨ ਤੇ ਜਿੰਨੇ ਵੀ ਸਾਡੇ ਨਿਊਜ਼ ਕਾਸਟਰ ਨੇ, ਮੈਂ ਸੀਗਾ, ਰਮਨ ਜੀ ਸੀਗੀ, ਤੀਰਥ ਸਿੰਘ ਢਿੱਲੋਂ ਸੀਗੇ, ਮੈਡਮ ਜਸਬੀਰ ਕੌਰ ਸੀ, ਬਰਿੰਦਰ ਕੌਰ ਸੀ, ਇਹਨਾਂ ਦੇ ਚਿਹਰੇ ਜਿਹੜੇ ਉਹ ਲੋਕਾਂ ਦੇ ਮਨਾਂ 'ਚ ਉਕਰੇ ਹੋਏ ਆ ਅੱਜ ਤੱਕ।
ਜੀ। ਜੀ।
ਤੇ ਜੇ ਅੱਜ ਦੀ ਪੀੜ੍ਹੀ ਦੀ ਗੱਲ ਕਰੀਏ, ਅੱਜ ਦੇ ਨਿਊਜ਼ ਕਾਸਟਰਸ ਦੀ ਗੱਲ ਕਰੀਏ, ਪ੍ਰੈਜ਼ੈਂਟਰਸ ਦੀ ਗੱਲ ਕਰੀਏ, ਤੇ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਕੋਈ ਮਾਰਕੀਟ 'ਚ ਜਾਣਦਾ ਪਛਾਣਦਾ ਹੋਏਗਾ।
ਜੀ।
ਉਹ ਸਿਰਫ ਅੱਧੇ ਘੰਟੇ ਵਾਸਤੇ ਤੁਹਾਡੇ ਮੋਬਾਈਲ ਤੇ ਆਉਂਦੇ ਆ, ਠਾ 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 ਕਰਕੇ।
ਔਰ ਬੜੇ ਬੜੇ ਸੰਜੀਦਾ ਚਿਹਰੇ ਜਿਨ੍ਹਾਂ ਤੇ ਅੱਜ ਤੱਕ ਸਵਾਲ ਨਹੀਂ ਉੱਠਿਆ।
ਜੀ, ਆਫ ਕੋਰਸ, ਮੈਂ ਜੀ ਜੀ ਜੀ
ਜਿਨ੍ਹਾਂ ਦੀ ਹੱਲੇ ਰਿਸਪੈਕਟ ਆ। ਜਿਨ੍ਹਾਂ ਨੂੰ ਬੁਲਾ ਕੇ ਲੋਕ ਕਹਿੰਦੇ ਅਸੀਂ ਤੁਹਾਡੇ ਨਾਲ ਫੋਟੋ ਕਰਾਉਣੀ ਹੈ।
ਜੀ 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 ਜੀ
ਔਰ ਉਹ ਤੇ ਹੁਣ ਕਿਸੇ ਵੇਲੇ ਜੇ ਆਪਾਂ ਵੇਖੀਏ ਇਸ ਵੇਲੇ, ਮੈਨੂੰ ਨਹੀਂ ਪਤਾ ਉਹ ਕਿੰਨੀ ਕੁ ਚੀਜ਼ ਸਹੀ ਹੈ ਜਾਂ ਗਲਤ ਆ, ਤੇ ਤੁਸੀਂ ਵੇਖੋ ਕਿ ਪਿੱਛੇ ਜੇ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਨੇ ਇੱਕ ਪੱਤਰਕਾਰ ਨੂੰ ਗੱਡੀ ਦੇ ਵਿੱਚੋਂ ਕਿੰਨਾ ਬੁਰਾ ਭਲਾ ਬੋਲ ਕੇ ਤਾਰ ਦਿੱਤਾ ਸੀ, ਸੋ ਇਸ ਲੈਵਲ ਤੱਕ ਵੀ ਪੱਤਰਕਾਰੀ ਜਿਹੜੀ ਜਾ ਚੁੱਕੀ।
ਉਤਾਰਤਾ ਸੀ। ਨਵ ਜੀ, ਮੈਂ ਇਸ ਪੱਖੋਂ ਬੜਾ ਖੁਸ਼ਕਿਸਮਤ ਹਾਂ ਕਿਉਂਕਿ ਸਾਰੀ ਦੁਨੀਆ 'ਚ ਹੀ ਮੈਂ ਚਾਹੇ ਕੈਨੇਡਾ ਚਲ ਜਾਂ, ਮੈਂ ਪਿੱਛੇ ਓਮਾਨ ਹੋ ਕੇ ਆਇਆ, ਮੁਸਲਿਮ ਕੰਟਰੀ ਹੈ, ਉੱਥੇ ਵੀ ਲੋਕੀ ਜਾਣਦੇ ਆ।
ਜੀ।
ਜਿੱਥੇ ਉਹ ਜਦੋਂ ਦੱਸਦੇ ਸੀਗੇ, ਕਿਉਂਕਿ ਦੂਰਦਰਸ਼ਨ ਦੇ ਨਾਲ ਫਿਲਮਾਂ ਦਾ ਨਾਮ ਵੀ ਜੁੜ ਗਿਆ, ਤੋ ਬੜਾ ਮਜ਼ਾ ਆਉਂਦਾ। ਮੈਂ ਨਿਊਜ਼ੀਲੈਂਡ 2 ਮਹੀਨੇ ਲਾ ਕੇ ਆਇਆ, ਮੈਂ ਅੱਗੇ ਵੀ ਨਿਊਜ਼ੀਲੈਂਡ ਜਾਂਦਾ ਰਹਿੰਦਾ, ਹੁਣ ਆਸਟ੍ਰੇਲੀਆ ਆਇਆ।
ਨਿਊਜ਼ੀਲੈਂਡ ਤੁਹਾਡੇ ਸੁਭਾਅ ਨੂੰ ਵੀ ਸੂਟ ਕਰਦਾ, ਉੱਥੇ ਵੀ ਠਰਾਅ ਬੜਾ।
ਠਰਾਅ ਬੜਾ। ਉੱਥੇ ਮੇਰਾ ਬੇਟਾ ਜੀ, ਐਕਚੁਅਲੀ ਮੈਂ ਪੰਜਵੀਂ ਵਾਰੀ ਨਿਊਜ਼ੀਲੈਂਡ ਹੋ ਕੇ ਆਇਆ, ਹੁਣ ਵੀ 2 ਮਹੀਨੇ। ਐਕਚੁਅਲੀ ਮੇਰਾ ਇੱਥੇ ਦਾ ਕੋਈ ਪ੍ਰੋਗਰਾਮ ਨਹੀਂ ਸੀ ਆਸਟ੍ਰੇਲੀਆ ਦਾ, ਉੱਥੇ ਨਿਊਜ਼ੀਲੈਂਡ ਬੈਠੇ ਹੀ ਇੱਥੇ ਮੇਰੇ ਇੱਕ ਦੋ ਸੱਜਣ ਸੀਗੇ, ਖਾਸ ਤੌਰ ਤੇ ਵਿੱਕੀ ਗਿੱਲ ਹੁਣੀ, ਉਹ ਕਹਿੰਦੇ ਯਾਰ ਕਿ ਜ਼ਰੂਰ ਹੋ ਕੇ ਆਇਓ।
ਜੀ ਜੀ
ਨਿਊਜ਼ੀਲੈਂਡ ਤੋਂ ਹੀ ਵੀਜ਼ਾ ਅਪਲਾਈ ਕੀਤਾ ਤੇ ਪਰਮਾਤਮਾ ਦੀ ਕਿਰਪਾ ਹੋਈ, 3 ਸਾਲ ਦਾ ਵੀਜ਼ਾ ਲੱਗ ਗਿਆ। ਹੁਣ ਮੈਂ ਆਸਟ੍ਰੇਲੀਆ ਆਉਂਦਾ ਰਹਾਂਗਾ।
ਨਹੀਂ, ਤੁਸੀਂ ਉੱਥੇ ਵੀ ਪੰਜਾਬ ਟੀਵੀ ਨਾਲ ਜਿਹੜਾ ਕੰਮ ਕੀਤਾ, ਔਰ ਸਾਡੇ ਤੇ ਹਮੇਸ਼ਾ ਹੀ ਬੇਨਤੀ ਹੈ ਤੁਸੀਂ ਇੱਥੇ ਵੀ ਸਾਡੀ ਟੀਮ ਦੇ ਨਾਲ ਜੁੜੋ।
ਜੀ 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 ਜੀ।
ਅੱਛੀ ਟੀਮ ਆ, ਮਿਹਨਤ ਕਰ ਰਹੀ ਆ। ਕਰੋਨਾ ਦੇ ਦੌਰ 'ਚ ਵੀ ਲੱਗੇ ਰਹੇ, ਸਾਡੀ ਟੀਮ ਲੜਦੀ ਰਹੀ ਆ ਹਾਲਾਤਾਂ ਨਾਲ, ਔਰ ਬੜਾ ਕੁਝ ਇੱਥੇ ਬੰਦ ਹੋਇਆ, ਪਰ ਲਗਾਤਾਰ ਜਿਹੜੀਆਂ ਪੰਜਾਬ ਟੀਵੀ ਨੇ
ਪੰਜਾਬ ਟੀਵੀ ਕੈਨੇਡਾ ਤੇ ਮੈਂ ਜਿਵੇਂ ਤੁਸੀਂ ਦੱਸਿਆ, ਮੈਂ 2.5 ਸਾਲ ਨਿਊਜ਼ ਪੜ੍ਹੀਆਂ ਅੰਮ੍ਰਿਤਸਰ ਤੋਂ, ਬੜਾ ਪਿਆਰ ਮਿਲਿਆ ਉੱਥੋਂ ਵੀ।
ਕੈਨੇਡਾ ਜਦੋਂ ਜਾਈਦਾ, ਲੋਕੀ ਦੂਰਦਰਸ਼ਨ ਨਾਲ ਜਾਣਦੇ ਸੀ, ਪੰਜਾਬ ਦੇ ਨਾਂ ਨਾਲ ਵੀ ਜਾਣਦੇ ਆ। ਤੇ ਹੁਣ ਅੱਜ ਆਸਟ੍ਰੇਲੀਆ 'ਚ ਮੌਕਾ ਮਿਲਿਆ, ਮੈਂ ਬੜੇ ਭਾਗਾਂ ਵਾਲਾ ਸਮਝਦਾ ਆਪਣੇ ਆਪ ਨੂੰ।
ਸੋ ਆਸਟ੍ਰੇਲੀਆ ਪਹਿਲੀ ਵਾਰੀ ਆਉਣਾ ਹੋਇਆ?
ਮੈਂ ਆਸਟ੍ਰੇਲੀਆ ਪਹਿਲੀ ਵਾਰੀ ਆਇਆ ਸੀ।
ਕਿੱਦਾਂ ਲੱਗਾ?
ਨਿਊਜ਼ੀਲੈਂਡ ਨਾਲੋਂ ਥੋੜਾ ਜਿਹਾ ਘੱਟ ਹੈ, ਪਰ ਬਹੁਤ ਖੂਬਸੂਰਤ ਹੈ।
ਤੇ ਜੇ ਤੁਸੀਂ ਨਿਊਜ਼ੀਲੈਂਡ ਜਾ ਕੇ ਇੱਥੇ ਆਓਗੇ, ਫਿਰ ਤਾਂ ਨਹੀਂ ਹੁੰਦਾ ਲੱਗਣੀ।
ਉਹਨਾਂ ਨਹੀਂ ਲੱਗੇਗਾ, ਪਰ ਸਾਡੇ ਜਿਹੜੇ ਇੰਡੀਆ ਦੇ ਸ਼ਹਿਰ ਨੇ, ਉੱਥੇ ਜਿਹੜਾ ਭੀੜ ਭੜੱਕਾ ਹੈ, ਉੱਥੋਂ ਦੀ ਚੀਂ ਚੀਂ ਪਾਂ ਪਾਂ, ਉੱਥੋਂ ਦਾ ਗੰਦਾ ਟ੍ਰੈਫਿਕ ਸਿਸਟਮ, ਉਹਨਾਂ ਸਾਰਿਆਂ ਤੋਂ ਉੱਪਰ ਹਟ ਕੇ ਬਹੁਤ ਸੋਹਣੇ ਮੁਲਕ ਨੇ।
ਵੈਸੇ ਮੈਂ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਦਾ ਕਿ ਆਸਟ੍ਰੇਲੀਆ ਅਸੀਂ 2006-7 ਦੇ ਆਏ।
ਜੀ।
ਮੇਨ ਮਾਈਗ੍ਰੇਸ਼ਨ ਥੋੜੀ ਜਿਹੀ ਜਦੋਂ ਸਟਾਰਟ ਹੋਈ ਸੀ ਨਾ, 2005 ਤੋਂ ਚਿਣਕ ਜੀ ਲੱਗੀ ਸੀ।
ਜੀ ਜੀ
ਉਦੋਂ ਬਹੁਤੇ ਲੋਕ ਇੰਗਲੈਂਡ ਜਾਂਦੇ ਸੀ ਜਾਂ ਕੈਨੇਡਾ ਜਾਂਦੇ ਸੀ, ਜਿਨ੍ਹਾਂ ਦੇ ਉੱਥੋਂ ਵੀਜ਼ੇ ਰਿਜੈਕਟ ਹੋਏ, ਜਿਸ ਤਰ੍ਹਾਂ ਕਿ ਮੈਂ ਵੀ, ਤੇ ਅਸੀਂ ਰੁਖ ਕੀਤਾ ਆਸਟ੍ਰੇਲੀਆ ਦਾ।
ਕੈਨੇਡਾ ਜਾਂਦੇ ਸੀ।
ਔਰ ਅਸੀਂ ਇਹ ਕਹਿ ਕੇ ਇੱਥੇ ਆਏ ਸੀ ਕਿ ਜਦੋਂ ਸਾਡਾ ਹੁਣ ਆਸਟ੍ਰੇਲੀਆ 1.5-2 ਸਾਲ ਪੜ੍ਹਾਈ ਕਰਾਂਗੇ ਤੇ ਫਿਰ ਆਪਾਂ ਉਹਨਾਂ ਮੁਲਕਾਂ 'ਚ ਚੱਲ ਜਾਂਗੇ, ਕੈਨੇਡਾ ਜਾਂ ਇੰਗਲੈਂਡ, ਇੱਥੋਂ ਮੂਵ ਹੋ ਜਾਂਗੇ, ਕਿ ਮਤਲਬ ਉਹ ਸਾਨੂੰ ਲੱਗਦਾ ਹੈ ਕਿ ਬੜੀ ਤਗੜੀ ਗੱਲ ਹੈ, ਹਾਂਜੀ, ਪਰ ਆਸਟ੍ਰੇਲੀਆ ਨੇ ਇੰਨਾ ਕੁਝ ਸਾਡੇ ਬੰਦਿਆਂ ਨੂੰ ਦਿੱਤਾ ਭਾਈ, ਇੱਕ ਇੱਕ ਟੈਚੀ ਚੁੱਕ ਕੇ ਆਏ ਸੀ, ਦੋ ਦੋ ਤਿੰਨ ਤਿੰਨ ਜੀ ਵੈਗਨਾਂ ਦੇ ਲੋਕ ਮਾਲਕ ਆ, ਜਿਹੜੀਆਂ ਲੋਕਾਂ ਦੇ ਸੁਪਨਿਆਂ 'ਚ ਗੱਡੀਆਂ ਆਉਂਦੀਆਂ, ਇੱਥੇ ਘਰ ਘਰ ਗੱਡੀ ਉਹ ਆ, ਹਨਾ?
ਵਾਪਸ ਚਲ ਜਾਵਾਂਗੇ। ਅਸਲੀ ਡੈਸਟੀਨੇਸ਼ਨ ਉਹ ਹੈ। ਜੀ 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 ਇੱਥੇ ਘਰ ਘਰ ਬਿਲਕੁਲ ਬਿਲਕੁਲ ਠੀਕ ਹੈ।
ਤੇ ਠੀਕ ਹੈ, ਬਹਾਨੇ ਲਾਉਣ ਵਾਲੇ ਜਿਹੜੇ ਜਿਨ੍ਹਾਂ ਨੇ ਕੰਮ ਨਹੀਂ ਕਰਨਾ, ਉਹਨਾਂ ਲਈ ਕਹਿੰਦੇ ਜਿਹੜੇ ਲਾਹੌਰ ਪੜ੍ਹੇ ਪਿਸ਼ੌਰ ਪੜ੍ਹੇ, ਤੇ ਉਹਨਾਂ ਲਈ ਪੰਜਾਬ ਦੂਜੇ ਕੰਟਰੀ ਵੀ ਇਦਾਂ ਹੀ ਲਾ ਲਓ।
ਜਿਹਨਾਂ ਨੇ ਕੰਮ ਨਹੀਂ ਕਰਨਾ, ਜੀ ਜੀ
ਪਰ ਜਿਹੜੇ ਮਿਹਨਤੀ ਬੰਦੇ ਆ, ਉਹਨਾਂ ਨੂੰ ਆਸਟ੍ਰੇਲੀਆ ਨੇ ਰੱਜ ਕੇ ਦਿੱਤਾ ਬਹੁਤ।
ਹੂੰ ਹੂੰ
ਜਿਹੜੇ ਇਹ ਸਮਝਦੇ ਆ ਕਿ ਸਾਡੇ ਮਾਂ-ਬਾਪ ਨੇ ਕਰਜ਼ਾ ਚੁੱਕ ਕੇ ਸਾਨੂੰ ਭੇਜਿਆ, ਤੇ ਹੁਣ ਜੇ ਅਸੀਂ ਵਾਪਸ ਗਏ ਤੇ ਉਹ ਉਹਨਾਂ ਦੀ ਇੱਜ਼ਤ ਦਾ ਸਵਾਲ ਹੈ।
ਕਰਜ਼ਾ ਚੁੱਕ ਕੇ, ਬਿਲਕੁਲ ਠੀਕ, ਬਿਲਕੁਲ ਠੀਕ।
ਵਾਪਸ ਰੱਜ ਪੁੱਜ ਕੇ ਜਾਣਾ, ਕਮਾਈਆਂ ਕਰਕੇ ਜਾਣਾ, ਉਹ ਅਲੱਗ ਗੱਲ ਹੈ, ਪਰ ਇੱਥੋਂ ਮਤਲਬ ਹੱਥ ਖੜੇ ਕਰਕੇ ਨਹੀਂ ਲੋਕ ਗਏ।
ਜੀ ਜੀ ਕਮਾਈਆਂ ਕਰਕੇ, ਹੱਥ ਖੜੇ ਕਰਕੇ, ਜਿੱਦਾਂ ਪਹਿਲਾਂ ਸੋਚਿਆ ਸੀ ਕਿ ਕੈਨੇਡਾ ਸ਼ਿਫਟ ਹੋ ਜਾਵਾਂਗੇ, ਉਹ ਕੰਮ ਨਹੀਂ ਹੈ।
ਹਾਂ ਹਾਂ, ਔਰ ਅੱਜ ਦੀ ਡੇਟ 'ਚ ਬਹੁਤ ਸਾਰੇ ਕੈਨੇਡਾ ਦੇ ਲੋਕ ਇੱਥੇ ਆਉਣਾ ਚਾਹੁੰਦੇ, ਬਹੁਤ ਸਾਰੇ ਜਿਹੜੇ ਆ ਇੰਗਲੈਂਡ ਦੇ ਲੋਕ ਆਉਣਾ ਚਾਹੁੰਦੇ।
ਜੀ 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 ਈਵਨ ਨਿਊਜ਼ੀਲੈਂਡ ਤੋਂ ਵੀ ਇੱਥੇ ਸ਼ਿਫਟ ਹੋ ਰਹੇ।
ਸੋ ਹਾਂਜੀ ਹਾਂਜੀ ਹਾਂਜੀ।
ਜੀ।
ਤੇ ਜਿਹੜਾ ਬੜਾ ਬਲੈਸ ਜਿਹੜਾ ਆਸਟ੍ਰੇਲੀਆ ਜਿਹੜਾ ਕੰਟਰੀ ਆ।
ਜੀ ਹੂੰ ਹੂੰ
ਸੋ ਵਾਪਸ ਆਪਾਂ ਪੰਜਾਬ ਨੂੰ ਜਿਹੜਾ ਆਪਾਂ ਚੱਲਦੇ ਆ,
ਜੀ।
ਜਿਹੜਾ ਪੱਤਰਕਾਰੀ ਦਾ ਹੁਣ ਦਾ ਦੌਰ ਆ,
ਜੀ।
ਕੀ ਸੋਚਦੇ ਹੋ? ਮਤਲਬ ਆਪਾਂ ਕਿਹੜੇ ਕਹਿੰਦੇ ਆ ਕਿ ਜਿਹੜਾ ਚੌਥਾ ਥੰਮ ਹੈ ਲੋਕਤੰਤਰ ਦਾ, ਪੱਤਰਕਾਰੀ ਹੈ, ਠੀਕ ਹੈ ਜੀ, ਮੀਡੀਆ ਹੁੰਦਾ।
ਜੀ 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 ਜੀ।
ਜਦੋਂ ਤੁਸੀਂ ਕਰਦੇ ਹੁੰਦੇ ਸੀ ਮੀਡੀਆ, ਉਦੋਂ ਵੀ ਇਸ ਤਰ੍ਹਾਂ ਪ੍ਰਭਾਵ ਹੁੰਦਾ ਸੀ ਸਰਕਾਰਾਂ ਦਾ ਕਿ ਜਿਹੜੀ ਸਰਕਾਰ ਆਈ ਉਹਨੇ ਮੀਡੀਆ ਸਾਰਾ ਹੀ ਮੱਲ ਲਿਆ?
ਦੇਖੋ ਜੀ, ਇਹ ਜਿਹੜਾ ਦੌਰ ਹੈ, ਇਹ ਪਿਛਲੇ ਮੇਰੇ ਖਿਆਲ 15 ਕੁ ਸਾਲ ਤੋਂ ਜ਼ਿਆਦਾ ਨਿਗਾਰ ਆਇਆ।
ਹਾਂਜੀ ਹਾਂਜੀ।
ਸਾਡੇ ਵੇਲੇ ਬਹੁਤ ਵਧੀਆ ਸਿਸਟਮ ਸੀ ਸਾਰਾ।
ਹੂੰ।
ਨੋ ਡਾਊਟ ਕਿ ਦੂਰਦਰਸ਼ਨ ਸੈਂਟਰ ਗਵਰਨਮੈਂਟ ਦਾ ਸੀਗਾ ਤੇ ਇੱਥੇ ਸਾਡੇ ਪੰਜਾਬ 'ਚ ਸੈਂਟਰ ਨਾਲੋਂ ਹਮੇਸ਼ਾ ਹੀ ਉਲਟ ਸਰਕਾਰ ਰਹੀ ਹੈ।
ਜੀ ਜੀ।
ਥੋੜਾ ਜਿਹਾ ਫਰਕ ਜ਼ਰੂਰ ਪੈਂਦਾ ਸੀਗਾ ਕਿਉਂਕਿ ਉਦੋਂ ਪੰਜਾਬ ਦੀਆਂ ਖਬਰਾਂ ਉਹ 'ਚ ਘੱਟ ਇਨਕਲੂਡ ਕੀਤੀਆਂ ਜਾਂਦੀਆਂ ਸੀ।
ਹੂੰ ਜੀ।
ਪਰ ਜਿਹੜਾ ਹੁਣ ਦੌਰ ਚੱਲ ਗਿਆ ਕਿ ਇੱਕੋ ਹੀ ਪਾਰਟੀ ਜਾਂ ਇੱਕੋ ਹੀ ਜਿਹੜਾ ਘਰਾਣਾ ਹੈ ਉਹਦੇ ਨਾਲ ਹੀ ਮੀਡੀਆ ਚੱਲੇ, ਉਹ ਨਹੀਂ ਸੀ ਕੰਮ।
ਜੀ। ਹੂੰ। ਹੂੰ। ਜੀ।
ਹੁਣ ਤੇ ਕੰਮ ਬਹੁਤ ਹੀ ਖਰਾਬ ਹੋ ਗਿਆ। ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਚੌਥਾ ਥੰਮ, ਹੁਣ ਉਹ ਮੇਰੇ ਖਿਆਲ ਕਹਾਵਤ ਬਦਲ ਦੇਣੀ ਚਾਹੀਦੀ ਹੈ। ਹੁਣ ਚੌਥਾ ਥੰਮ ਨਹੀਂ ਰਹਿ ਗਿਆ, ਥੰਮ ਹੀ ਨਹੀਂ ਰਹਿ ਗਿਆ ਐਕਚੁਅਲੀ।
ਨਹੀਂ ਰਹਿ ਗਿਆ, ਜੀ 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 ਮੇਰੇ ਖਿਆਲ ਹੈ ਕਿ ਇੱਕ ਜਿਹੜੀ ਜਿਹਦਾ ਦੇਖ ਲੈਂਦੇ ਕਿ ਇਹਦੀ ਵੇਵ ਬਣ ਰਹੀ ਹੈ, ਉਹਦੇ ਨਾਲ ਮਿਲ ਕੇ ਕੰਮ ਕੀਤਾ ਜਾਂਦਾ ਪਾਰਟੀ ਦੇ ਨਾਲ, ਕਿ ਆਉਣ ਵਾਲੇ ਸਮੇਂ ਜਿਹੜੇ ਆ ਉਹ ਗੱਫੇ ਮਿਲ ਸਕਣ ਤੇ ਉਸ ਤਰੀਕੇ ਦੇ ਨਾਲ ਚੱਲ ਸਕੇ।
ਮੀਡੀਆ ਦਾ ਬਹੁਤ ਬੁਰਾ ਹਾਲ ਹੋ ਗਿਆ। ਉਹਦੇ ਨਾਲ ਬਿਲਕੁਲ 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 ਬਿਲਕੁਲ।
ਵਾਹਵਾਕਾਰ ਜੈ ਜੈਕਾਰ ਹੀ ਸੁਣਦੀ ਆ, ਆਲੋਚਨਾ ਜਿਹੜੀ ਚਲੇਗੀ ਆ, ਮਾਲਵਿੰਦਰ ਸਿੰਘ ਮਾਲੀ ਹੁਣਾਂ ਨੂੰ ਪਿੱਛੇ ਜੇ ਅੰਦਰ ਕਰ ਦਿੱਤਾ ਸੀ, ਫਿਰ ਸਾਰੇ ਪੱਤਰਕਾਰਾਂ ਨੇ ਜਿਹੜੇ ਆ ਆਪਣਾ ਪ੍ਰੋਟੈਸਟ ਕੀਤਾ ਤੇ ਹੁਣ ਉਹ ਬਾਹਰ ਆ ਚੁੱਕੇ ਆ।
ਜੀ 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 ਜੀ। ਆਲੋਚਨਾ ਖਤਮ ਹੋ ਚੁੱਕੀ, ਬਿਲਕੁਲ ਖਤਮ ਹੋ ਚੁੱਕੀ ਹੈ। ਜੀ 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 ਜੀ।
ਤੇ ਖੈਰ ਕਈਆਂ ਨੂੰ ਉਹਨਾਂ ਦੇ ਨਾਲ ਬੜੀ ਜ਼ਿਆਦਾ ਪ੍ਰੋਬਲਮ ਵੀ ਸੀ ਵੀ ਉਹ ਹੱਦੋਂ ਵੱਧ ਬੋਲਦੇ ਆ ਤੇ ਪਸੰਦ ਵੀ ਨਹੀਂ ਸੀ ਕੀ ਕਰਦੇ।
ਹੂੰ ਹੂੰ
ਪਰ ਹੁਣ ਇੱਕ ਗੱਲ ਵੀ ਚੰਗੀ ਹੋ ਗਈ, ਜਦੋਂ ਚੀਜ਼ਾਂ ਅੱਤ ਤੇ ਆ ਗਈਆਂ ਨਾ, ਇੱਕ ਚੀਜ਼ ਚੰਗੀ ਵੀ ਹੋ ਗਈ ਆ ਕਿ ਲੋਕ ਮਤਲਬ ਆਪਣੀ ਆਵਾਜ਼ ਬੁਲੰਦ ਕਰਨੀ ਲੋਕਾਂ ਨੇ ਸ਼ੁਰੂ ਕਰ ਦਿੱਤੀ।
ਹੂੰ ਜੀ ਜੀ, ਉਦੋਂ ਫਿਰ ਖਾਤਮਾ ਹੋ ਜਾਂਦਾ। ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਹਾਂਜੀ, ਪਰ ਲੋਕਾਂ ਨੂੰ ਮੈਂ ਇਹ ਸਮਝਦਾ ਕਿ ਲੋਕ ਇਸ ਵੇਲੇ ਜਾਣ ਵੀ ਕਿੱਧਰ ਨੂੰ।
ਜੀ।
ਅਕਾਲੀ ਦਲ ਦੇ ਵਿੱਚ ਆਪਣੇ ਤੌਰ ਤੇ ਘਮਸਾਨ ਛਿੜ ਗਿਆ, ਚਲੋ ਕੌਮਾਂ 'ਚ ਛਿੜਦਾ ਪਰ ਇਸ ਲੈਵਲ ਤੇ ਛਿੜਨਾ ਨਹੀਂ ਸੀ ਚਾਹੀਦਾ ਜਿਹੜੇ ਲੈਵਲ ਤੇ।
ਜੀ ਜੀ ਜੀ। ਹੁਣ ਤੇ ਖਤਮ ਹੀ ਹੋ ਗਿਆ ਜੀ ਕੰਮ।
ਹਾਂਜੀ, ਤੇ ਜਿਹੜਾ ਆਮ ਆਦਮੀ ਪਾਰਟੀ ਆ, ਇਹ ਦੋਨਾਂ 92 ਸੀਟਾਂ ਦਾ ਤੇ ਸਿੱਧਾ ਜਿਹਾ ਮਤਲਬ ਹੈ ਜੀ, ਦੋਵਾਂ ਤੇ ਗੁੱਸਾ ਕੱਢਿਆ ਜੀ, ਅਕਾਲੀ ਤੇ ਕਾਂਗਰਸੀ ਕੁੱਟੇ ਸੀ ਲੋਕਾਂ ਨੇ।
ਜੀ। ਜੀ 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 ਜੀ
ਤੇ ਹੁਣ ਉਹਦੇ ਤੋਂ ਵੀ ਜਿਹੜੇ ਲੋਕ ਕਾਫੀ ਸਾਰੇ ਜਿਹੜੇ ਆ ਉਹ ਮਤਲਬ ਇਸ ਵੇਲੇ ਜਿਹੜੇ ਆ ਸਵਾਲ ਚੁੱਕਦੇ ਆ, ਪਰੇਸ਼ਾਨੀ ਤੇ ਬੈਠੇ ਆ।
ਜੀ ਜੀ।
ਸੋ ਇੱਕ ਜਿਹੜਾ ਪੋਲੀਟੀਕਲ ਲੈਵਲ ਤੇ ਸਮਝ ਨਹੀਂ ਆ ਰਿਹਾ ਕਿ ਪੰਜਾਬ ਕਿੱਧਰ ਨੂੰ ਜਾਏਗਾ।
ਜੀ।
ਬਹੁਤ ਸਾਰੀ ਜਿਹੜੀ ਭੱਟੀ ਸਾਹਿਬ ਮੈਨੀਪੂਲੇਸ਼ਨ ਬਹੁਤ ਚੱਲ ਰਹੀ ਆ, ਸਮਝ ਨਹੀਂ ਆ ਰਿਹਾ ਗੈਂਗਸਟਰਵਾਦ ਕਿਹੜੇ ਲੈਵਲ ਤੇ ਚੱਲ ਗਿਆ, 84 ਭੁਲਾਤੀ ਉਹਨੂੰ ਵੀ ਟੱਪ ਗਿਆ ਹੁਣ ਤੇ।
ਜੀ ਜੀ। ਉਹਨੂੰ ਵੀ ਟੱਪ ਕੇ ਜੀ।
ਕੀ ਜਿਹੜਾ ਪੋਲੀਟੀਕਲ ਲੈਵਲ ਤੇ ਪੰਜਾਬ ਤੁਸੀਂ ਕਿੱਧਰ ਨੂੰ ਜਾਂਦਾ ਦੇਖਦੇ ਹੋ ਇਸ ਵੇਲੇ?
ਦੇਖੋ ਜੀ, ਜਿਹੜੀ ਨਵੀਂ ਇੱਕ ਕਿਰਨ ਨਜ਼ਰ ਆਈ ਸੀ ਲੋਕਾਂ ਨੂੰ ਆਮ ਆਦਮੀ ਪਾਰਟੀ 'ਚ, ਨੋ ਡਾਊਟ ਕਿ ਬਾਕੀ ਪਾਰਟੀਆਂ ਨਾਲੋਂ ਫੇਰ ਵੀ ਠੀਕ ਚੱਲ ਰਹੀ ਹੈ, ਪਰ ਬਹੁਤ ਮਿਹਨਤ ਕਰਨ ਦੀ ਲੋੜ ਹੈ ਹਾਲੇ ਵੀ, ਕਿਉਂਕਿ ਜਿਹੜਾ ਗੈਂਗਸਟਰਵਾਦ ਵੱਧ ਰਿਹਾ, ਇਹ ਤੇ ਕਾਬੂ ਪਾਉਣ ਲਈ ਸਰਕਾਰ ਨੂੰ ਥੋੜ੍ਹਾ ਜਿਹਾ ਸਖਤ ਜ਼ਰੂਰ ਕਦਮ ਚੁੱਕਣੇ ਪੈਣਗੇ।
ਹਾਂਜੀ ਹਾਂਜੀ। ਹੂੰ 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 ਜੀ ਜੀ ਜੀ
ਥੋੜ੍ਹੀ ਸਖਤੀ ਕੀਤਿਆਂ ਗੱਲ ਬਣਨੀ ਹੈ, ਕਿਉਂਕਿ ਇਹ ਇੱਕ ਇਹਨੂੰ ਬੇਮੁਹਾਰਾ ਛੱਡਤਾ ਤੇ ਇਹ ਬਹੁਤ ਨੁਕਸਾਨਦੇਹ ਹੋਏਗਾ।
ਜੀ। ਕੁਝ ਵਿਅੰਗ ਕਰਨ ਵਾਲੇ ਲੋਕ ਇਹ ਵੀ ਕਹਿੰਦੇ ਆ ਕਿ ਦੂਸਰੀਆਂ ਪਾਰਟੀਆਂ ਇਹਨਾਂ ਨੂੰ ਜਿਹੜਾ ਬਦਨਾਮ ਕਰਨ ਵਾਸਤੇ ਜਿਹੜਾ ਵਾ ਉਹ ਇਹ ਡਰ ਭੌ ਦਾ ਮਾਹੌਲ ਜਿਹੜਾ ਪੈਦਾ ਕਰਨ ਲੱਗੇ।
ਬਿਲਕੁਲ ਇਹਦੇ 'ਚ ਵੀ ਥੋੜ੍ਹੀ ਸੱਚਾਈ ਹੋ ਸਕਦੀ ਹੈ, ਕਿਉਂਕਿ ਪਹਿਲੀਆਂ ਜਿਹੜੀਆਂ ਪਾਰਟੀਆਂ ਦੇ ਜਿਹੜੇ ਲੀਡਰਸ ਨੇ ਉਹਨਾਂ ਕੋਲ ਪੈਸਾ ਬੇਅਥਾ, ਬਹੁਤ ਪੈਸਾ ਇਕੱਠਾ ਕੀਤਾ ਪਹਿਲੀਆਂ ਪਾਰਟੀਆਂ ਦੇ, ਤੇ ਉਹ ਕਿਸੇ ਨਾ ਕਿਸੇ ਤਰ੍ਹਾਂ ਉਸ ਨੂੰ ਯੂਜ਼ ਕੀਤਾ ਜਾ ਰਿਹਾ।
ਹਾਂਜੀ। ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਹੂੰ ਜੀ
ਵਾਕਈ ਸਰਕਾਰ ਨੂੰ ਕਮਜ਼ੋਰ ਕਰਨ ਦੇ ਯਤਨ ਵੀ ਹੋ ਰਹੇ ਆ, ਤੇ ਸਰਕਾਰ ਨੂੰ ਥੋੜ੍ਹਾ ਚੁਕੰਨੇ ਹੋ ਕੇ ਕੰਮ ਕਰਨ ਦੀ ਲੋੜ ਹੈ।
ਜੀ ਜੀ। ਕਾਫੀ ਜਿਹੜਾ ਹੁਣ ਦਾ ਮਾਹੌਲ ਆ, ਪਿੱਛੇ ਜੇ ਦੇਖੋ ਲੋਕ ਕੈਨੇਡਾ ਤੋਂ ਵੀ ਮਾਈਗ੍ਰੇਟ ਕਰਕੇ ਦੁਬਈ ਭੱਜਣਾ ਪੈ ਗਿਆ, ਅੱਛੇ ਅੱਛੇ ਆਰਟਿਸਟ ਜਿਹੜੇ ਉੱਥੋਂ ਭੱਜ ਗਏ।
ਜੀ ਜੀ। ਜੀ।
ਕਰਨ ਔਜਲਾ ਉੱਥੋਂ ਮੂਵ ਹੋ ਗਏ।
ਉੱਥੋਂ ਮੂਵ ਹੋ ਗਿਆ, ਬਿਲਕੁਲ।
ਜਿਹੜਾ ਗਿੱਪੀ ਗਰੇਵਾਲ ਦੇ ਘਰ ਤੇ ਗੋਲੀਆਂ ਚੱਲੀਆਂ, ਜਿਹੜਾ ਆਪਣਾ ਹੈਗਾ ਏਪੀ ਢਿੱਲੋਂ ਦੇ ਚੱਲੀਆਂ, ਹੁਣ ਉੱਥੋਂ ਦੀ ਸਰਕਾਰ ਨੇ ਵੀ ਰਵੱਈਆ ਸਖਤ ਕਰ ਲਿਆ ਆਪਣਾ, ਹੁਣ ਉਹਨਾਂ ਨੇ ਫੜਨੇ ਸ਼ੁਰੂ ਕਰ ਦਿੱਤੇ ਔਰ ਉਹਨਾਂ ਨੇ ਡਾਇਰੈਕਟਲੀ ਅਮਿਤ ਸ਼ਾਹ ਉਹਨਾਂ ਨੂੰ ਟਾਰਗੇਟ ਕਰ ਲਿਆ।
ਜੀ ਜੀ ਹੂੰ ਹੂੰ ਫੜਨੇ ਸ਼ੁਰੂ ਕਰ ਦਿੱਤੇ। ਇਹ ਬੜੀ ਹੈਰਾਨੀ ਵਾਲੀ ਗੱਲ ਹੈ, 3-4 ਦਿਨ ਪਹਿਲਾਂ ਹੀ ਮੈਂ ਨਿਊਜ਼ੀਲੈਂਡ ਸੀ ਉਦੋਂ ਉਦੋਂ ਇਹ ਖਬਰ ਆਈ ਹੈ ਤੇ ਇਹ ਖਬਰ ਬੜੀ ਮਤਲਬ ਚੌਂਕਾ ਦੇਣ ਵਾਲੀ ਖਬਰ ਹੈ ਕਿ ਇੱਕ ਦੁਸ਼ਮਣ ਦੇਖਾ, ਬਿਲਕੁਲ
ਹਾਂਜੀ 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 ਹਾਂਜੀ, ਦੁਸ਼ਮਣ ਦੇਸ਼ਾਂ ਨੇ ਨਾਂ ਕਰਤਾ ਜੀ ਉਹਨਾਂ। ਭਾਰਤ ਦਾ ਨਾਂ ਇਸ ਵੇਲੇ ਕੈਨੇਡਾ ਨੇ ਦੁਸ਼ਮਣ ਦੇਸ਼ਾਂ ਦੀ ਗਿਣਤੀ ਦੇ ਵਿੱਚ ਪਾ ਲਿਆ।
ਦੁਸ਼ਮਣ ਦੇ
ਜਿੱਥੇ ਉਹ ਚਾਈਨਾ ਨੂੰ ਜਾਂ ਰਸ਼ੀਆ ਨੂੰ ਗਿਣਦੇ ਆ, ਉੱਥੇ ਉਹਨਾਂ ਨੇ ਇੰਡੀਆ ਦਾ ਨਾਮ ਲਿਆ।
ਉਹ ਇੰਡੀਆ। ਪਰ ਇੰਡੀਆ ਦੇ ਖਾਸ ਤੌਰ ਤੇ ਪੰਜਾਬੀਆਂ ਵਾਸਤੇ ਇਹ ਬੜੀ ਮਾੜੀ ਖਬਰ ਹੈ, ਬਹੁਤ ਮਾੜੀ ਖਬਰ ਹੈ, ਕਿਉਂਕਿ ਬਹੁਤ ਸਾਰੇ ਸਾਡੇ ਜਿੰਨੇ ਵੀ ਪਰਿਵਾਰ ਉੱਥੇ ਰਹਿੰਦੇ ਪਏ ਆ, ਅਲਟੀਮੇਟਲੀ ਉਹਨਾਂ ਤੇ ਜ਼ਰੂਰ ਸੇਕ ਪਹੁੰਚੇ ਇਸ ਗੱਲ ਦਾ।
ਮਾੜੀ ਖਬਰ ਹੈ। ਹਾਂਜੀ ਹਾਂਜੀ ਹਾਂਜੀ, ਜੀ ਜੀ, ਕਿਉਂਕਿ ਐਂਡ ਆਫ the ਡੇ ਇਹ ਜੋ ਵੀ ਇਹ ਚੀਜ਼ ਚੱਲੀ ਆ, ਜਿੱਥੇ ਵੀ ਇਹਦੇ ਕਨੈਕਸ਼ਨ ਆ ਜਾਂ ਕੋਈ ਏਜੰਸੀਆਂ ਕਰਾ ਰਹੀਆਂ ਨੇ, ਪਤਾ ਨਹੀਂ ਇੱਥੇ ਕਿਸੇ ਦਾ ਹੱਥ ਹੈਗਾ ਡਾਇਰੈਕਟਲੀ ਜਾਂ ਨਹੀਂ ਹੈਗਾ।
ਇਹ ਨਹੀਂ ਸੀ ਹੋਣਾ ਚਾਹੀਦਾ। ਜੀ ਜੀ ਜੀ
ਸੋ ਇਹ ਤੇ ਸਮਾਂ ਦੱਸ ਦੇਵੇਗਾ, ਕੁਝ ਲੁਕਿਆ ਨਹੀਂ ਰਹਿੰਦਾ, ਇਤਿਹਾਸ ਸਾਰੇ ਪੰਨੇ ਫਰੋਲੇ ਜਾਣੇ, ਸਭ ਪਤਾ ਲੱਗ ਜਾਣਾ।
ਜੀ ਜੀ ਫੁੱਲ ਜਾਣੇ ਆ।
ਪਰ ਜਿਹੜਾ ਸਾਡੀ ਕੌਮ ਹੈ ਜਿੱਥੇ ਜ਼ਿਆਦਾ ਆ, ਇਹ ਉਹਦੇ ਵਾਸਤੇ ਚੰਗੀ ਖਬਰ ਮੈਂ ਸਮਝਦਾ ਕਿ ਇਹ ਨਹੀਂ ਹੈ।
ਚੰਗੀ ਖਬਰ ਨਹੀਂ ਹੈ, ਬਿਲਕੁਲ ਠੀਕ।
ਤੇ ਭੱਟੀ ਸਾਹਿਬ, ਤੁਸੀਂ ਬੜਾ ਜਿਹੜਾ ਵਾ ਇੱਕ ਬੜਾ ਵਧੀਆ ਤੁਹਾਡਾ ਜਿਹੜਾ ਨਾ ਇੱਕ ਬੰਦੇ 'ਚ ਕਰਿਸ਼ਮਾਈ ਗੁਣ ਹੁੰਦੇ ਆ, ਜਦੋਂ ਸਾਹਮਣੇ ਆਉਂਦਾ ਤੇ ਗੱਲ ਤੁਸੀਂ ਜਦੋਂ ਕਰਦੇ ਹੋ ਬਹੁਤ ਵਧੀਆ ਲੱਗਦਾ। ਇੱਕ ਵਾਰੀ ਯਾਦ ਕਰਾ ਦਿਓ ਹਾਂ ਉਹੀ ਟਾਈਮ ਜਿਹੜਾ ਵਾ ਸ਼ਾਮੀ 7 7:30 ਵਾਲਾ, ਸਰੋਤਿਆਂ ਨੂੰ ਡੈਮੋ ਜਰਾ ਦੇ ਕੇ ਦੱਸੋ ਕਿ ਕਿਸ ਤਰ੍ਹਾਂ ਆਪਾਂ ਖਬਰਾਂ ਪੇਸ਼ ਕਰਦੇ ਹੁੰਦੇ ਸੀ।
Thank you sir, thank you.
ਹਾਂਜੀ,
ਨਮਸਕਾਰ, ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ arvinder singh bhatti। ਪਹਿਲਾਂ ਪੇਸ਼ ਨੇ ਚੋਣਵੀਆਂ ਖਬਰਾਂ। ਖਬਰਾਂ ਹੋ ਗਈਆਂ, ਇਸ ਨਾਲ ਹੀ ਖਬਰਾਂ ਦਾ ਇਹ ਬੁਲੇਟਿਨ ਖਤਮ ਹੋਇਆ। ਨਮਸਕਾਰ। ਹੁਣ ਟਿਊਨ ਤੁਸੀਂ ਵੀ ਜ਼ਿਆਦਾ ਮੂੰਹ ਨਾਲ।
Thank you ਭਾਜੀ, thank you. ਇਹ ਚੀਜ਼ਾਂ ਨਾ ਨਿੱਕੀਆਂ ਨਿੱਕੀਆਂ, ਇਹਨਾਂ 'ਚ ਖੁਸ਼ੀਆਂ ਲੱਭੀਦੀਆਂ ਨੇ।
ਜੀ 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 ਜੀ
ਲੋਕਾਂ ਦੇ ਜਿਹੜਾ ਫਾਈਨੈਂਸ਼ੀਅਲ ਬਰਡਨ, ਹੋਰ ਤਰ੍ਹਾਂ ਦੀਆਂ ਚੀਜ਼ਾਂ, ਬੜਾ ਕੁਛ ਜਿਹੜਾ ਦਿਮਾਗ 'ਤੇ ਭਾਰ ਪੈ ਚੁੱਕਾ।
ਜੀ ਜੀ
ਇਸੇ ਕਰਕੇ ਅਸੀਂ ਨਾ ਹਾਸੇ ਜ਼ਿਆਦਾ ਲੱਭਦੇ ਹਾਂ, ਬੜੀਆਂ ਚੀਜ਼ਾਂ ਲੱਭਦੇ ਹਾਂ, ਪੁਰਾਣੀਆਂ ਚੀਜ਼ਾਂ ਬਹੁਤ ਯਾਦ ਕਰਦੇ ਹਾਂ।
ਜੀ ਜੀ
ਮਤਲਬ ਤੁਸੀਂ ਲਾਓ ਕਿ ਜਦੋਂ YouTube ਐਡਾ ਵੱਡਾ ਪਲੇਟਫਾਰਮ ਹੈ, ਇੰਨਾ ਕੁਛ ਆ ਗਿਆ, ਫਿਲਮ ਹਰ ਤਰ੍ਹਾਂ ਦੀ ਤੁਹਾਡੇ ਦਿਮਾਗ 'ਚ ਜਿਹੜੀ ਆ ਗਈ, ਜੋ ਮਰਜ਼ੀ ਖੋਲ੍ਹ ਲਓ।
ਹੂੰ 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 ਜੋ ਮਰਜ਼ੀ ਖੋਲੋ।
ਪਰ ਸਾਡੇ ਕੋਲ ਬੱਤੀ ਵੀ ਲਿਮਟਿਡ ਟਾਈਮ 'ਚ ਹੁੰਦੀ ਸੀ ਪੰਜਾਬ 'ਚ, ਇਲੈਕਟ੍ਰਿਸਿਟੀ ਬਹੁਤ ਘੱਟ ਆਉਂਦੀ ਸੀ, ਹੈ ਨਾ।
ਜੀ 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 ਜੀ
ਉੱਤੋਂ ਮੀਂਹ ਆ ਗਿਆ, ਐਂਟੀਨਾ ਹਿੱਲ ਗਿਆ, ਫਿਰ ਵੀ ਤੁਹਾਡੇ ਪ੍ਰੋਗਰਾਮ ਵੇਖਣੇ, ਜਿਹੜਾ ਪਾਕਿਸਤਾਨ ਦਾ ਟੀਵੀ ਵੇਖਣਾ, ਬੜਾ ਆਨੰਦ ਸੀ।
ਇੰਡਾ ਹੀ ਲੱਗ ਗਿਆ। ਜੀ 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 ਜੀ
ਲਸ਼ਕਾਰਾ ਵੇਖਣਾ ਇੱਕ ਪ੍ਰੋਗਰਾਮ, ਨਵੇਂ ਸਾਲ ਦਾ ਪ੍ਰੋਗਰਾਮ ਵੇਖਣਾ, ਵਿੱਚੋਂ ਬੱਤੀ ਚਲ ਗਈ।
ਜੀ ਨਵੇਂ ਸਾਲ ਦਾ ਪ੍ਰੋਗਰਾਮ ਦੇਖਣਾ, ਚਿੱਤਰਹਾਰ ਦੇਖਣਾ ਜੀ, ਫਿਲਮਾਂ ਦੇਖਣੀਆਂ,
ਅੱਛਾ, ਪਿੰਡ 'ਚ ਬੱਤੀ ਚੱਲ ਜਾਣੀ ਨਾ ਜਦੋਂ ਨਵੇਂ, ਤੇ ਸਾਰੇ ਪਿੰਡ ਦੇ ਜ਼ੋਰ ਦੀ ਇੱਕੋ ਵਾਰੀ ਚੀਕ ਮਾਰਨੀ ਓਏ, ਤੇ ਬਿਜਲੀ ਘਰ ਵਾਲਿਆਂ ਫਿਰ ਬੱਤੀ ਛੱਡ ਦੇਣੀ।
ਵੀ ਬੱਤੀ ਛੱਡ।
ਹਾਂਜੀ, ਜਸਪਾਲ ਭੱਟੀ ਸਾਹਿਬ ਤੁਹਾਡੇ ਬੜੇ ਤੁਹਾਡੇ ਕਜ਼ਨ ਸੀਗੇ ਤੇ ਬਹੁਤ ਸੋਹਣਾ ਉਹਨਾਂ ਨੇ punjabi ਲਈ ਕੰਮ ਕੀਤਾ ਔਰ ਟੀਵੀ ਤੇ ਆਉਂਦੇ ਉਹਨਾਂ ਨੂੰ ਮੂੰਹ ਤੇ ਮੁਸਕਾਨ ਆ ਜਾਂਦੀ ਸੀ, ਇੱਕ ਨੈਚੁਰਲ ਹਾਸਾ ਸੀ, ਨੈਚੁਰਲ ਜੋਕ ਸੀਗੇ, ਡਬਲ ਮੀਨਿੰਗ ਨਹੀਂ ਸੀ ਹੁੰਦੇ।
ਮੇਰੇ ਕਜ਼ਨ ਸੀਗੇ। ਜੀ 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 ਹਰ ਹਾਸਾ ਸੀਗਾ। ਜੀ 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 ਨਾ ਜੀ ਨੇ ਉਹਨਾਂ ਦੀ ਜਿਹੜੀ ਕਾਮੇਡੀ ਸੀ ਉਹ ਹਰ ਇੱਕ ਬੰਦੇ ਨੂੰ ਲੱਗਦਾ ਸੀ ਕਿ ਇਹ ਮੇਰੀ ਆਪਣੀ ਕਹਾਣੀ ਹੈ।
ਹਾਂਜੀ
ਹਰ ਘਰ ਦੇ ਪਰਿਵਾਰਾਂ 'ਚ ਉਹਨਾਂ ਨੇ ਜਿਹੜੇ ਟੌਪਿਕ ਚੁੱਕੇ ਸੀਗੇ।
ਹਾਂਜੀ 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 ਹਾਂਜੀ,
ਇਹ ਉਹਨਾਂ ਦੀ ਫਿਲਮ ਤੁਸੀਂ ਦੇਖੀ ਹੋਣੀ, ਮਾਹੌਲ ਠੀਕ ਹੈ।
ਮਾਹੌਲ ਠੀਕ ਹੈ ਬਿਲਕੁਲ।
ਮੈਨੂੰ ਅਸਲ 'ਚ ਫਿਲਮਾਂ 'ਚ ਵੀ ਉਹੀ ਲੈ ਕੇ ਆਏ। ਮਾਹੌਲ ਠੀਕ ਹੈ ਉਹਨਾਂ ਦੀ ਘਰ ਦੀ ਫਿਲਮ ਸੀ ਤੇ ਉਹਦੇ 'ਚ ਮੈਂ ਇੰਸਪੈਕਟਰ ਦਾ ਰੋਲ ਕੀਤਾ ਸੀ।
ਹਾਂਜੀ ਹਾਂਜੀ ਹਾਂ ਹਾਂਜੀ
ਉਸ ਤੋਂ ਬਾਅਦ ਫਿਰ ਫਿਲਮਾਂ ਦਾ ਦੌਰ ਸ਼ੁਰੂ ਹੋ ਗਿਆ। ਉਧਰ ਦੂਰਦਰਸ਼ਨ ਵੀ ਚੱਲਦਾ ਰਿਹਾ ਤੇ ਫਿਲਮਾਂ ਅੱਜ ਤੱਕ ਮੇਰੇ ਖਿਆਲ 54 punjabi ਫਿਲਮਾਂ ਹੁਣ ਕਰ ਚੁੱਕਾ।
ਹਾਂਜੀ ਜੀ। ਜੀ ਜੀ, ਵਾਹ। ਸੋ 54।
ਤੇ ਉਸ ਤੋਂ ਬਾਅਦ ਹਿੰਦੀ ਫਿਲਮਾਂ ਵੱਲ ਵੀ ਲੈ ਗਏ, 13 ਹਿੰਦੀ ਮੂਵੀਜ਼।
ਹਾਂਜੀ। ਵਾਹ ਜੀ, ਵਾਹ ਜੀ।
ਮੌਸਮ ਤੋਂ ਸ਼ੁਰੂ ਹੋਇਆ ਸੀ, ਮੌਸਮ, ਸਿੰਘ is bling, ਤਲਵਾਰ, ਸਰਦਾਰ ਕਾ ਗ੍ਰੈਂਡਸਨ, ਲੇਟੈਸਟ animal ਫਿਲਮ ਸਾਰਿਆਂ ਨੇ ਦੇਖੀ ਹੈ, ਉਹਦੇ 'ਚ ਰਣਬੀਰ ਦਾ ਚਾਚਾ ਸੀ ਮੈਂ।
ਹੂੰ ਹੂੰ ਹੂੰ। ਜੀ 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 ਜੀ
ਤੇ ਆਖਰੀ ਫਿਲਮ ਸੀ ਮੇਰੀ ਅਜੇ ਦੇਵਗਨ ਦੀ ਮੈਦਾਨ।
ਜੀ ਜੀ।
ਸੋ ਇਹ ਸਫ਼ਰ ਚੱਲ ਰਿਹਾ ਜੀ।
ਨਹੀਂ, ਬਹੁਤ ਵਧੀਆ।
ਜੀ
ਤੁਸੀਂ ਲੱਗੇ ਰਹੋ ਲਗਾਤਾਰ ਇਹਨਾਂ ਦੇ ਵਿੱਚ।
ਜੀ ਜੀ
animal movie ਦੇ ਵਿੱਚ ਬਿਲਕੁਲ ਮੈਂ ਵੇਖਿਆ ਸੀ ਤੁਹਾਡਾ ਕਿਰਦਾਰ।
ਜੀ ਜੀ ਜੀ, ਛੋਟਾ ਜਿਹਾ ਸੀਗਾ ਪਰ ਸੀਗਾ।
ਹਾਂਜੀ, ਕਈਆਂ ਨੂੰ ਫਿਲਮ ਵਧੀਆ ਲੱਗੀ, ਕਈਆਂ ਨੂੰ ਮਾੜੀ ਲੱਗੀ, ਪਰ ਉਹ ਫਿਲਮ ਦੇ ਵਿੱਚ ਜਿਹੜੀ ਮੇਨ ਮੈਨੂੰ ਗੱਲ ਵਧੀਆ ਲੱਗੀ ਕਿ ਉਹ ਮੁੰਡੇ ਦੀਆਂ ਬਹੁਤੀਆਂ ਰੋਮਾਂਟਿਕ ਫਿਲਮਾਂ ਆਉਂਦੀਆਂ ਸੀ, ਉਹਨੇ ਮਤਲਬ ਵਾਇਲੈਂਸ ਤੇ ਐਕਸ਼ਨ ਵਿਖਾ ਦਿੱਤਾ ਉਹਨੇ, ਵੱਡੇ ਵੱਡੇ ਐਕਸ਼ਨ ਹੀਰੋਜ਼ ਨੂੰ ਉਹਨੇ ਦਿਖਾਤਾ ਵੀ ਐਕਸ਼ਨ ਆਂਦੇ ਕਿਹਨੂੰ ਆ।
ਜੀ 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 ਜੀ, ਐਕਸ਼ਨ ਐਕਸ਼ਨ ਵੱਟ ਕੱਢਤੇ। ਬਿਲਕੁਲ ਬਿਲਕੁਲ, ਐਦਾਂ ਕਿਤੇ, ਬਿਲਕੁਲ ਠੀਕ ਹੈ
ਹਾਂਜੀ ਹਾਂਜੀ। ਇੱਕ ਮੈਨੂੰ ਉਹਦੇ ਵਿੱਚ ਜਿਹੜੀ ਸਭ ਤੋਂ ਵਧੀਆ ਗੱਲ ਲੱਗੀ ਸੀ animal movie ਦੇ ਵਿੱਚ ਕਿ ਜਦੋਂ ਮੁੰਡਾ ਪਿੰਡ ਆਪਣੇ ਮਦਦ ਮੰਗਣ ਆਉਂਦਾ ਨਾ, ਤੇ ਅਜੇ ਵੀ ਵਿਖਾਇਆ ਵੀ ਜਦੋਂ ਪੰਜਾਬ ਦਾ ਵਿਰਸਾ ਇਹ ਚੀਜ਼ ਦਿਖਾਈ, ਮੈਨੂੰ ਬੜੀ ਵਧੀਆ ਲੱਗੀ ਵੀ ਉਹ ਝਟਪਟ ਤਿਆਰ ਹੋ ਕੇ ਤੁਰ ਪਏ ਸੀ।
ਜੀ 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 ਜੀ, ਭਰਾਵਾਂ ਕੋਲੋਂ। ਬਿਲਕੁਲ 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 ਜੀ, ਆਪਣੇ, ਬਿਲਕੁਲ ਠੀਕ ਹੈ, ਬਿਲਕੁਲ ਠੀਕ
ਹਾਂ, ਸੋ ਇਹ ਪੰਜਾਬ ਦਾ ਸੁਭਾਅ ਆ, ਤਾਂ ਇਹੋ ਜਿਹੀਆਂ ਫਿਲਮਾਂ ਹੋਰ ਬਣਨੀਆਂ ਵੀ ਚਾਹੀਦੀਆਂ।
ਜੀ
ਤੇ ਤੁਹਾਡੇ ਵਰਗੇ ਸੂਝਵਾਨ ਸੱਜਣਾਂ ਤੋਂ ਸਾਨੂੰ ਇਹੋ ਹੀ ਆਸ ਆ ਕਿ ਜਿਹੜੇ ਵੀ ਤੁਸੀਂ ਕੰਮ ਕਰਦੇ ਹੋ ਉੱਥੇ ਪੱਗ ਦਾ, ਪੰਜਾਬੀਅਤ ਦਾ ਜਿਹੜਾ ਨਾਂ ਜਿਹੜਾ ਉੱਚਾ ਹੋਊਗਾ।
ਜੀ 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 ਜੀ।
ਸੋ ਆਪਣਾ ਹਾਂਜੀ
ਦੇਖੋ ਜੀ, ਮੈਨੂੰ ਮਾਣ ਹੈ ਇਸ ਗੱਲ ਦਾ ਕਿ ਜਸਪਾਲ ਭੱਟੀ ਹੋਣਾਂ ਤੋਂ ਬਾਅਦ ਦਸਤਾਰ ਨਾਲ, ਹਾਲਾਂਕਿ ਘੁੱਗੀ ਜੀ ਵੀ ਕੰਮ ਕਰਦੇ, ਬਹੁਤ ਸਾਰੇ ਕਲਾਕਾਰ ਨੇ, ਪਰ ਮੈਂ ਵੀ ਆਪਣੇ ਆਪ 'ਚ ਇਸ ਮਾਣ ਫਖਰ ਮਹਿਸੂਸ ਕਰਦਾ ਕਿ ਦਸਤਾਰ ਬਣ ਕੇ ਸਾਬਤ ਸੂਰਤ ਰਹਿ ਕੇ ਅਸੀਂ ਬਾਲੀਵੁੱਡ ਫਿਲਮਾਂ 'ਚ ਕੰਮ ਕਰ ਰਹੇ ਹਾਂ।
ਹੂੰ ਹੂੰ ਜੀ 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 ਜੀ। ਜਾਂਦੇ ਜਾਂਦੇ ਜੇ ਤੁਸੀਂ ਦੋ ਗੱਲਾਂ ਜਿਹੜਾ ਮੌਜੂਦਾ ਜਿਹੜੇ ਪੱਤਰਕਾਰ ਨੇ ਜਿਹੜੇ ਸ਼ੁਰੂ ਕਰਨਾ ਚਾਹੁੰਦੇ ਆ ਉਹਨਾਂ ਵਾਸਤੇ, ਜਾਂ ਜਿਹੜੇ ਗਲਤ ਤਰੀਕੇ ਦੇ ਨਾਲ ਖਬਰਾਂ ਵਿਖਾਉਂਦੇ, ਜੇ ਮੈਂ ਸਿੱਧਾ ਹੀ ਕਹਾਂ ਜਿਹੜੇ ਕਹਿੰਦੇ ਪੂਛਤਾ ਹੈ ਭਾਰਤ, ਉਹਨਾਂ ਨੂੰ ਕੋਈ ਸਲਾਹ ਦੇਣੀ ਚਾਹੋ?
ਜੀ। ਦੇਖੋ ਜੀ, ਜਿੱਥੋਂ ਤੱਕ ਉਹ ਪਹੁੰਚ ਚੁੱਕੇ ਨੇ, ਉਹ ਮੈਨੂੰ ਲੱਗਦਾ ਨਹੀਂ ਕਿ ਸਾਡੀ ਸਲਾਹ ਨਾਲ ਮੁੜਨਗੇ, ਪਰ ਫਿਰ ਵੀ ਉਹਨਾਂ ਨੂੰ ਇਹੀ ਸਲਾਹ ਦੇਵਾਂਗਾ, ਜਿਹੜੇ ਨਵੇਂ ਬੱਚੇ ਜਿਹੜੇ ਇਸ ਫੀਲਡ 'ਚ ਆਉਣਾ ਚਾਹੁੰਦੇ ਆ, ਉਹ ਪੁਰਾਣੇ ਟੀਵੀ ਚੈਨਲਸ ਦੀਆਂ ਨਿਊਜ਼ ਨੂੰ ਦੇਖਣ, ਉਹਨਾਂ ਦੇ ਨਿਊਜ਼ ਰੀਡਰਸ ਨੂੰ ਵਾਚ ਕਰਨ, ਦੇਖਣ ਕਿ ਖਬਰਾਂ ਕਿਸ ਤਰ੍ਹਾਂ ਸਹੀ ਲਹਿਜ਼ੇ ਨਾਲ ਬੋਲੀਆਂ ਜਾਂਦੀਆਂ।
ਹਾਂਜੀ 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 ਜੀ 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 ਜੀ।
ਉਹਨੂੰ ਬਣਾ ਕੇ ਨਹੀਂ, ਉਹਨੂੰ ਐਕਟਿੰਗ ਨਹੀਂ ਕਰਨੀ, ਉਹਨੂੰ ਵਧਾ ਚੜਾ ਕੇ ਨਹੀਂ ਪੇਸ਼ ਕਰਨਾ, ਨਿਊਜ਼ ਨੂੰ ਨਿਊਜ਼ ਦੇ ਹਿਸਾਬ ਨਾਲ ਸਿਰਫ ਪ੍ਰੈਜ਼ੈਂਟ ਕਰਨਾ ਹੁੰਦਾ, ਉਹ 'ਚ ਕੋਈ ਵਾਧਾ ਘਾਟਾ ਨਹੀਂ ਹੋਣਾ ਚਾਹੀਦਾ।
ਹਾਂ ਹਾਂਜੀ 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 ਹਾਂ ਹਾਂਜੀ, ਕਿਉਂਕਿ ਇੱਕ ਹੀ ਨਿਊਜ਼ ਜਿਹੜੀ 15 ਵਾਰੀ ਹਨਾ, ਮਤਲਬ ਪ੍ਰਕਾਸ਼ ਅੱਜ ਕੱਲ੍ਹ ਚੱਲਦਾ ਵਾ, ਸੁਖਬੀਰ ਬਾਦਲ ਗਏ ਬਠਿੰਡਾ, ਬਠਿੰਡਾ ਆਏ ਸੁਖਬੀਰ ਬਾਦਲ, ਬਠਿੰਡੇ ਦੇ ਵਿੱਚ ਵੇਖੇ ਗਏ ਸੁਖਬੀਰ ਬਾਦਲ, ਹਨਾ।
ਜੀ ਜੀ ਜੀ, ਇੱਕ ਉਧਰੋਂ ਤੇ ਇੱਕ ਇੱਧਰੋਂ ਜੀ।
ਸੋ ਇਹ ਚੀਜ਼ਾਂ ਕਾਫੀ ਆ। ਸੋ ਬਹੁਤ ਸੋਹਣਾ ਜਿਹੜਾ ਸਮਾਂ ਸੀ। ਮੈਂ ਅਰਦਾਸ ਕਰਦਾ ਹਾਂ ਤੁਸੀਂ ਇੱਦਾਂ ਹੀ ਜਿਹੜਾ ਤੰਦਰੁਸਤ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੇ ਦੁਬਾਰਾ ਤੋਂ ਤੁਸੀਂ ਇੱਥੇ ਹੁਣ ਤੁਹਾਡਾ ਆਸਟ੍ਰੇਲੀਆ ਆਉਣ ਜਾਣ ਹੋ ਗਿਆ ਤੇ ਆਪਾਂ ਜਿਹੜੀਆਂ ਗੱਲਾਂ ਬਾਤਾਂ ਕਰਦੇ ਰਹੀਏ।
Thank you. ਬਿਲਕੁਲ, ਬਹੁਤ ਹੋ ਗਿਆ ਜੀ। ਜੀ,
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਟੂਡੀਓ ਆਉਣ ਦਾ, ਤੇ ਦੁਬਾਰਾ ਫੇਰ ਆਪਾਂ ਜਿਹੜਾ ਕਿਤੇ ਗੱਲਬਾਤ ਜ਼ਰੂਰ ਕਰਾਂਗੇ।
thank you ਜੀ, thank you ਨਵ ਜੀ।
ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਜ਼ਰੂਰ ਜੀ, ਜ਼ਰੂਰ। Thank you, thank you very much ਜੀ, thank you.
ਸਤਿ ਸ਼੍ਰੀ ਅਕਾਲ।